ਹਾਂਜੀ ਬਈ, ਕੀ ਹਾਲ ਨੇ ਜੀ? ਹੋਰ ਘਰ ਪਰਿਵਾਰ ਸਾਰਿਆਂ ਦੇ ਘੈਂਟ ਨੇ ਬਈ? ਜਾਨਵਰ ਵਗੈਰਾ ਵਾਹਿਗੁਰੂ ਕਿਰਪਾ ਕਰੇ ਸਾਰੇ ਘੈਂਟ ਹੋਣ। ਮੈਨੂੰ ਬਈ ਤੜਕੇ ਆ ਗਿਆ ਸੀ ਫੋਨ ਤੇ ਮੈਨੂੰ ਜਾਣਾ ਪਿਆ। ਤੇ ਆਪਾਂ ਦੋ ਜਾਨਵਰ ਆਪਣੇ ਉਡਾ ਗਏ ਸੀ ਤੜਕੇ। ਇੱਕ ਤਾਂ ਉਹ ਉਡਾ ਗਏ ਸੀ ਬੋਦੀ ਵਾਲੀ ਕਬੂਤਰੀ, ਜਿਹੜੀ ਆਪਾਂ ਹੁਣ ਅੱਡ ਕਰੀ ਆ ਪੱਠੀ, ਠੀਕ ਆ। ਤੇ ਇੱਕ ਉਡਾਤੀ ਤੀ ਆਪਾਂ ਆਪਣੀ ਮੋਜੀ ਕਬੂਤਰੀ। ਤੇ ਦੋਨੇ ਆਪਣੇ ਆ ਫਿਰਦੇ ਨੇ ਹੁਣ। ਹੁਣ ਵੱਜ ਗਏ 4 ਤੇ ਹੁਣ ਮੈਂ ਕਬੂਤਰ ਬੰਨ੍ਹਿਆ ਲਾਲ ਸਿਰਾ ਛਾਤਰੀ ਤੇ। ਤੇ ਹੁਣ ਆ ਰਹੇ ਨੇ, ਥੋੜ੍ਹਾ ਦੇਖਦੇ ਆ ਵੀ ਹੁਣ ਬਹਿ ਜਾਊਗੀ ਖਰਾ ਕਬੂਤਰੀ। ਆ ਫਿਰਦੀ ਆ ਮੂਹਰੇ, ਕਿੱਧਰ ਭੱਗ ਗਈ? ਆ ਫਿਰਦੀ ਆ। ਇਹ ਫਿਰਦੀ ਆ ਆਪਣੀ ਮੋਜੀ ਤੇ ਆ ਫਿਰਦੀ ਆ ਆਪਣੀ ਬੋਦੀ ਵਾਲੀ ਤਾਹਾਂ। ਤੇ ਆਪਾਂ ਲਾਲ ਸਿਰਾ ਤਾਹਾਂ ਬੰਨ੍ਹਤਾ। ਕਿਉਂ? ਚੈੱਕ ਕਰੋ ਤੁਸੀਂ, ਭੜਕਾਵਾ ਦਿੰਦਾ ਇਹ ਫੁੱਲ ਲਾਲ ਸਿਰਾ ਜਿਹਾ। ਹੋਰ ਬਈ ਕਬੂਤਰ ਬੰਨ੍ਹਣ ਨੂੰ ਕੋਈ ਹੈ ਨਹੀਂ ਸੀ ਹੁਣ ਤਾਂ ਯਾਰ, ਬੰਨ੍ਹ ਕੇ ਮੈਂ ਜਾ ਨਹੀਂ ਸਕਦਾ ਹੋਰ ਕਬੂਤਰ। ਕਿਉਂ ਬਚੇ ਤਾਂ ਹੁਣ ਖੰਭ ਕੱਢੇ ਨੇ, ਕੰਨੀਆਂ ਕੱਢੀਆਂ ਹੋਈਆਂ ਨੇ, ਬਚੇ ਤਾਂ ਆਪਾਂ ਉਹ ਕਰ ਵੀ ਨਹੀਂ ਸਕਦੇ। ਇਹਨੂੰ ਹੀ ਸੀ, ਆਪਾਂ ਇਹਨੂੰ ਬੰਨ੍ਹਤਾ। ਇਹਨੂੰ ਦੇਖ ਕੇ ਤਾਹਾਂ ਬਹਿ ਜੂਗੀ ਆ ਕੇ, ਤਾਹਾਂ ਤੋਂ ਥੱਲੇ ਬਿਠਾ ਲਾਂਗੇ ਆਪਾਂ ਹੁਣ। ਤੇ ਫਿਰਦੇ ਨੇ ਹਾਲੇ ਤੱਕ ਤਾਂ। ਠੰਡਾ ਟਾਈਮ ਆ ਬਈ, 22 ਕਿਤੇ ਟੈਂਪਰੇਚਰ ਜਾਂਦਾ ਯਾਰ, ਫਿਰਨਾ ਹੀ ਇਹਨਾਂ ਨੇ ਤਾਂ, ਹੈਂ। ਆਹ ਫਿਰਦੇ ਨੇ ਦੋਨੇ, ਇੱਕ ਹੈਪੀ ਵਾਲਾ ਫਿਰਦਾ ਨਾਲ, ਦੋ ਫਿਰਦੇ ਨੇ ਹੈਪੀ ਵਾਲੇ ਮੈਨੂੰ ਲੱਗਦਾ ਨਾ ਤੜਕੇ ਦੇ। ਤੇ ਬਾਕੀ ਹੋਰ ਵੀ ਫਿਰਦੇ ਨੇ ਉਹਦਾ ਕੋਈ ਕਬੂਤਰ ਦਾ। ਤੇ ਬਸ ਆਪਣੇ ਫਿਰਦੇ ਨੇ ਦੋਨੇ, ਇਹ ਬੈਠ ਜਾਣਗੇ ਹੁਣ ਆਪਣੇ ਆ ਕੇ, ਆਪਣੇ ਵਾਲੀਆਂ ਕਬੂਤਰੀਆਂ ਜੀਆਂ। ਤੇ ਦਾਣੇ ਦੂਣੇ ਬਈ ਆਪਾਂ ਇਹਨਾਂ ਨੂੰ ਪਾਵਾਂਗੇ ਫੇਰ। ਹੁਣ ਮੈਂ ਖੇਤ ਕੱਖ ਵੱਢਣੇ ਆ, ਫਿਰ ਠੰਡ ਹੋ ਜੂ ਯਾਰ। ਉਹ ਤਾਂ ਯਾਰ ਕਬੂਤਰ ਮੈਨੂੰ ਤਾਂ ਲੱਗਦਾ ਵੀ ਆਹ ਉੱਡੂਗਾ ਆਪਣਾ ਕਾਲਾ ਅੱਖਾਂ ਵੱਡਾ ਤਾਂ ਵੱਡਾ ਹੋ ਗਿਆ ਯਾਰ ਹੁਣ। ਆਹ ਲਾਲ ਸਿਰਾ ਜਿਹਾ ਵੀ ਨਹੀਂ ਉੱਡਣਾ, ਹਰੇ ਪੱਲੇ ਵਾਲਾ ਯਾਰ ਮੈਨੂੰ ਜਿੱਥੇ ਤੱਕ ਲੱਗਦਾ ਸ਼ੱਕ। ਹਾਂ ਬਈ, ਹੁਣ ਵੱਡੇ ਹੋ ਗਏ ਯਾਰ ਇਹ ਨਾ, ਹੁਣ ਬਚਿਆਂ ਬੁਚਿਆਂ 'ਚ ਪਾਉਣੇ ਪੈਣਗੇ ਮੈਨੂੰ ਜਿੱਥੇ ਤੱਕ ਸ਼ੱਕ ਲੱਗਦਾ। ਆਹ ਤੇ ਆਪਣਾ ਕਾਲਾ ਸਿਰ, ਕਾਲਾ ਅੱਖਾਂ ਵੱਡਾ ਬੱਚਾ ਤੇ ਆਹ ਆਪਣਾ ਹਰੇ ਪੱਲੇ ਵਾਲਾ ਪੱਠਾ। ਇਹ ਤੇ ਲਾਲ ਪੱਠੀ, ਇਹ ਦੋਨੇ ਭੈਣ ਭਾਈ ਨੇ ਬਾਈ। ਲਾਲ ਪੱਠੀ ਕਿੱਥੇ ਬੈਠੀ ਐ? ਉਹ ਪਰਾਂ ਬੈਠੀ ਆ ਬਈ ਲਾਲ ਪੱਠੀ ਜਮਾਂ। ਆਹ ਤੀ। ਇਹ ਉਹਦੀ ਭੈਣ ਆ ਹਰੇ ਪੱਲੇ ਦੀ, ਜਿਹੜਾ ਲਾਲ ਸਿਰਾ ਜਿਹਾ ਉਹਦੀ ਭੈਣ ਆ ਇਹ, ਜਮਾਂ ਸ਼ੱਕੀ। ਇੱਕ ਝੋੜੀ ਦੇ ਨੇ ਦੋਨੇ। ਤੇ ਤਾਂ ਕਰਕੇ ਹੁਣ ਮੈਨੂੰ ਤਾਂ ਲੱਗਦਾ ਨਹੀਂ ਵੀ ਇਹ ਉੱਡਣਗੇ। ਬਾਕੀ ਕਾਲਾ ਅੱਖਾਂ ਦਾ ਬਾਹਲਾ ਮਸਤ ਹੋ ਰਿਹਾ, ਇਹ ਤਾਂ ਮੈਂ ਗਾਰੰਟੀ ਲੈ ਹੀ ਨਹੀਂ ਸਕਦਾ ਵੀ ਉੱਡੂਗਾ ਇਹ। ਦੂਜੇ ਦਾ ਕੁਛ ਕਹਿ ਨਹੀਂ ਸਕਦੇ। ਚੱਲ ਮੈਂ ਖੇਤ ਜਾ ਆਵਾਂ ਨਾ ਪਹਿਲਾਂ, ਕੱਖ ਕੁੱਖ ਲੈ ਆਈਏ, ਫਿਰ ਆ ਕੇ ਵੀਡੀਓ ਕੰਟੀਨਿਊ ਕਰ ਦੇਣਾ ਇਹਦਾ। ਨਾਲੇ ਦਾਣੇ ਦੂਣੇ ਇਹਨਾਂ ਨੂੰ ਪਾਉਣੇ ਆ। ਤੇ ਬਾਹਰੇ ਬੂਰੇ ਕੱਢਾਂਗੇ ਕਬੂਤਰ, ਬੈਠ ਜਾਣਾ ਉਦੋਂ ਨੂੰ ਇਹ ਆਪਣੇ ਆ ਕੇ ਬਹਿ ਜਾਣਗੇ ਆਪਣੇ ਸਾਰੇ ਕਬੂਤਰ।
ਕਰਦੇ ਆਂ ਬਈ ਆਪਾਂ ਵੀਡੀਓ ਕੰਟੀਨਿਊ। ਬਾਹਰ ਬੈਠਦੇ ਫਿਰਦੇ ਨੇ ਹੁਣ ਤਾਂ। ਲਓ ਬਈ, ਆ ਗਏ ਇੱਧਰਲੇ ਘਰੇ ਦਾਣੇ ਪਾਉਣ ਕਬੂਤਰਾਂ ਨੂੰ। ਤੇ ਆਪਣੇ ਕਬੂਤਰ ਕਾਲ ਅੱਖੀ ਜੀ ਉੜ ਗਈ ਯਾਰ ਮੈਥੋਂ, ਮੈਂ ਛਾਤਰੀ ਤੇ ਬਿਠਾ ਹੁੰਦੀ, ਉਹ ਉੱਡੀ ਗਈ ਪਤੰਦਰ ਨੇ। ਯਾਰ ਇਹਨਾਂ ਨੂੰ ਦਾਣੇ ਦੂਣੇ ਖਾ ਲੈਣ ਦੇ ਨੇ ਨਾ। ਤੇ ਆਪਣੇ ਦੋਨੇ ਕਬੂਤਰੀਆਂ ਬਾਈ ਫਿਰਦੀਆਂ ਨੇ ਉੜੀਆਂ। ਤੇ ਹਜੇ ਤੱਕ ਤਾਂ ਵਧੀਆ ਫਿਰਦੀਆਂ ਨੇ ਉੜੀਆਂ। ਤੜਕੇ ਉਡਾਈਆਂ ਤੀ ਉਹ 9 ਨੂੰ ਵਜੇ, ਮਤਲਬ 9 ਵਜੇ ਦਾ ਟਾਈਮ ਸੀ, ਪਤਾ ਨਹੀਂ 10 ਵਜੇ ਦਾ ਟਾਈਮ ਸੀ ਨਾ, ਵੀ ਐਂ ਜੇ ਉਡਾਈਆਂ ਸੀਗੀਆਂ ਦੋਨੇ ਉਹ, ਉਦੋਂ ਦੀਆਂ ਉਹ ਫਿਰਦੀਆਂ ਹੀ ਨੇ ਬਾਈ। ਸਾਡੇ ਪਿੰਡ ਦੇ ਕਹਿੰਦੇ ਵਿੱਚ ਕਹਿੰਦੇ ਕਬੂਤਰ ਤਾਂ ਉੱਡਦੇ ਨਹੀਂ। ਮੈਂ ਕਿਹਾ ਕੋਈ ਨਾ, ਉੱਡਿਆ ਕਰਨਗੇ। ਮੈਂ ਕਿਹਾ ਕੋਈ ਗੱਲ ਨਹੀਂ, ਸਭ ਕੁਛ ਹੋਇਆ ਕਰੂ, ਤੁਸੀਂ ਖੜ੍ਹ ਜਾਓ, ਮੈਂ ਕਿਹਾ ਇੰਤਜ਼ਾਰ ਕਰੋ, ਸਭ ਕੁਛ ਹੋਊਗਾ। ਮੈਂ ਕਿਹਾ ਬਾਬਾ ਭਲੀ ਕਰੂਗਾ ਸਭ। ਆ ਗਈ। ਓਏ, ਆ ਗਈ ਨਾ ਮੋਜੀ। ਇਹ ਆ ਮੋਜੀ ਆਪਣੀ ਮੋਜ ਪਿਆਰੀ। ਹੁਣ ਬੋਦੀ ਵਾਲੀ ਰਹਿ ਗਈ, ਬੋਦੀ ਵਾਲੀ ਤੇ ਕਾਲ ਅੱਖੀ ਰਹਿ ਗਈ, ਕਾਲ ਅੱਖੀ ਤਾਂ ਹੁਣੀ ਉੜੀ, ਉਹ ਤਾਂ ਲਾਊ ਪਈ 25 ਮਿੰਟਾਂ 'ਚ। ਹੁਣ ਰਹਿ ਗਈ ਆਪਣੀ ਇਕੱਲੀ ਬੋਦੀ, ਕਾਲ ਅੱਖੀ ਵੀ ਆ ਗਈ ਚੱਕ, ਨਿਬੜ ਗਿਆ ਕੰਮ। ਹੁਣ ਦੇਖਦੇ ਆ ਕੋਈ ਸਿਸਟਮ। ਤਾਂ ਬੈਠੇ ਆ ਛਤਰੀ ਤੇ, ਅੰਦਰ ਨਹੀਂ ਹੋਰ ਹੀ ਕਿਧਰੇ ਉੜੀ ਜਾਂਦੀ ਐ। ਉੜ ਗਈ, ਬੈਠੀ ਨਹੀਂ ਥੱਲੇ, ਥੱਲੇ ਬਹਿੰਦੀ ਤੀ। ਛਤਰੀ ਤੇ ਨਹੀਂ ਬੈਠੀ, ਤਾਂ ਵਾਲੀ ਤੇ। ਉੱਡ ਲੈਣ ਦੇ ਜਾਨਵਰ, ਕੋਈ ਚੱਕਰ ਨਹੀਂ ਬਾਈ। ਆ ਗਈ ਕਾਲ ਅੱਖੀ ਜੀ, ਬਸ ਇੱਥੇ ਹੀ ਬੈਠੀ। ਕਰਦੇ ਉਡਾਰੀਆਂ ਉਡਾਰੀਆਂ। ਚੱਲ ਦਾਣੇ ਦੂਣੇ ਖਾ ਲੈਣ ਦੇ ਇਹਨਾਂ ਨੂੰ। ਇੰਨੇ ਕਬੂਤਰ ਆਪਣੇ ਬੈਠ ਜਾਣਗੇ, ਕੋਈ ਇਸ਼ੂ ਨਹੀਂ ਹੈਗਾ। ਫਿਰ ਆਪਾਂ ਲਾ ਕੇ ਕਬੂਤਰ ਦਾਣੇ ਪਾਉਣੇ ਆ ਸਾਰਿਆਂ ਨੂੰ, ਥੱਲੇਲੇ ਥੱਲੇਲਿਆਂ ਨੂੰ ਵਿੱਚ ਹੀ। ਤੇ ਹੁਣ ਇੰਨੇ ਬੈਠ ਜਾਣ ਦੇ ਇਹਨਾਂ ਨੂੰ। ਉਹ ਫਿਰਦੀ ਆ ਬਹਿੰਦੀ ਵਿਚਾਰੀ ਤਾਂ। ਹੁਣ ਬਹਿ ਜੂਗੀ, ਆਹ ਗੇੜੇ 'ਚ ਬਹਿ ਜੂਗੀ ਚੱਕ।
ਇਹ ਲਾ ਲਈਏ ਬਈ ਕਬੂਤਰ, ਆਪਾਂ ਫਿਰ ਕਰਦੇ ਆਂ ਵੀਡੀਓ ਕੰਟੀਨਿਊ ਯਾਰ। ਉਹ ਤਾਂ ਬੈਠੇ ਹੀ ਜਾਂਦੇ ਨੇ ਫਿਰ ਆਪਣੇ। ਲਓ ਬਈ, ਕਬੂਤਰ ਆਪਾਂ ਲਾ ਲਏ ਬਈ। ਆਪਣੀ ਬੋਦੀ ਵਾਲੀ ਇਕੱਠੀ ਜਿਹੀ ਹੋ ਕੇ ਬਹਿ ਗਈ ਯਾਰ, ਪਤਾ ਨਹੀਂ ਕੀ ਚੱਕਰ ਹੈ। ਐਵੇਂ ਜ਼ੋਰ ਜ਼ਾਰ ਲੱਗ ਗਿਆ ਉਹਦਾ। I don't know ਵਾਲਾ ਕੰਮ ਹੋ ਗਿਆ, ਇਕੱਠੀ ਜਿਹੀ ਹੋ ਕੇ ਬਹਿ ਗਈ, ਜ਼ੋਰ ਜਿਹਾ ਲੱਗ ਗਿਆ ਜਦ। ਤੇ ਬੱਚਾ ਬਿਠਾਇਆ ਨਹੀਂ ਛਤਰੀ ਤੇ ਅੱਗੇ ਅੱਜ ਬਈ ਆਪਾਂ ਤੋਂ, ਤੇ ਲੇਟ ਹੋ ਗਏ ਸੀਗੇ। ਤੇ ਕਾਲ ਅੱਖੀ ਫਿਰਦੀ ਆ ਬਈ, ਕਾਲ ਅੱਖੀ ਹੁਣ ਬਹਿ ਜਾਊਗੀ ਨਾ। ਤੇ ਇਹ ਦੋਨੇ ਕਬੂਤਰੀਆਂ ਤੜਕੇ ਉਡਾਈਆਂ ਸੀ, ਤੜਕੇ ਦੀਆਂ ਉਡੀਆਂ ਫਿਰਦੀਆਂ ਨੇ, ਹੁਣ ਬੈਠੀਆਂ ਨੇ। ਹੈਪੀ ਤੋਂ ਪੁੱਛਿਆ ਸੀ ਮੈਂ ਕਿ ਫਿਰ ਥੱਲੇ ਥੁੱਲੇ ਬਹਿ ਗਈਆਂ ਹੁਣ? ਕਹਿੰਦਾ ਨਾ ਨਾ, ਕੁਛ ਨਹੀਂ ਹੋਇਆ, ਕਹਿੰਦਾ ਸਾਰੀਆਂ ਆਪਦੀਆਂ ਟੌਰ ਨਾਲ ਕਹਿੰਦਾ ਉੜੀਆਂ ਨੇ, ਵਧੀਆ ਤਰੀਕੇ ਨਾਲ ਉੜੀ ਗਈਆਂ ਨੇ। ਤੇ ਦਾਣੇ ਬਾਈ ਇਹਨਾਂ ਨੂੰ ਪਾ ਤੇ ਮੈਂ, ਦਾਣੇ ਇਹਨਾਂ ਨੇ ਲਏ ਖਾ, ਤੇ ਦਾਣੇ ਇੱਧਰਲਿਆਂ ਨੂੰ ਵੀ ਪਾ ਤੇ, ਇੱਧਰਲਿਆਂ ਨੇ ਵੀ ਖਾ ਲਏ ਬਾਈ। ਤੇ ਦਾਣੇ ਦੂਣੇ ਹੁਣ ਚੱਕ ਦਈਏ। ਇਹ ਵੀ ਸਾਰੇ ਜਾਨਵਰ ਫਿੱਟ ਨੇ ਜਮਾਂ, ਓਕੇ ਦੀ ਰਿਪੋਰਟ 'ਚ ਬੈਠੇ ਨੇ ਯਾਰ। ਇਹ ਫੜ ਲੈ ਜੇ ਨਾ ਫੜ ਕੇ ਆਪਦੇ ਕਬੂਤਰ ਜੇ ਤਾਂ ਸੈੱਟ ਹੋ ਜੇ ਕੰਮ ਯਾਰ। ਦੀਪ ਨੂੰ ਦੇ ਦਈਏ ਦੋਨੇ ਕਬੂਤਰ ਦੀਪ ਵਾਲੇ, ਫਿਰ ਆਪਣੇ ਕਬੂਤਰ ਮੇਨ ਮੇਨ ਰਹਿ ਜਾਣ ਚਾਰ, ਮੇਨ ਮੇਨ ਰਹਿ ਜਾਣਗੇ ਫਿਰ। ਫਿਰ ਤਾਂ ਆਪਣੇ ਲਵੇ ਕਬੂਤਰ ਖੈਰ, ਫਿਰ ਤਾਂ ਸੈੱਟ ਹੋ ਜੂ ਸਿਸਟਮ ਆਪਾਂ ਨੂੰ ਸਾਰਾ। ਤੇ ਬਸ ਹੁਣ ਇਹਨਾਂ ਦਾ ਬੱਚਿਆਂ ਬੁੱਚਿਆਂ ਦਾ ਰਹਿ ਗਿਆ। ਤੇ ਦਾਣੇ ਪਾ ਦਈਏ ਇੱਕ ਮਿੰਟ ਬਾਈ। ਇਹਨਾਂ ਨੂੰ ਹੋਰ ਬੱਚਿਆਂ ਕਰਕੇ ਖਾਂਦੇ ਨੇ ਇਹ, ਹੁਣ ਜਿਵੇਂ ਚੋਗ ਚਾ ਕੇ ਇਹ ਦੇ ਆਏ ਹੋਣੇ ਬੱਚਿਆਂ ਨੂੰ। ਤੇ ਹੁਣ ਇਹ ਖਾਣਗੇ ਦਾਣੇ, ਚੱਲ ਇੰਨੇ ਕੁ ਤਾਂ ਖਾਣਗੇ ਜੇ ਬਾਹਲੇ ਨਹੀਂ ਤਾਂ। ਚੱਕੋ ਭਾਈ, ਹੁਣ ਕੱਲੀ ਆਪਣੀ ਕਾਲ ਅੱਖੀ, ਕਾਲ ਅੱਖੀ ਰਹਿ ਗਈ ਬਈ, ਹੋਰ ਸਾਰੇ ਆਪਣੇ ਜਾਨਵਰ ਬਹਿ ਗਏ ਆ ਕੇ। ਕਾਲ ਅੱਖੀ ਬੈਠੇ ਤਾਂ ਜਾਈਏ ਆਪਦਾ ਕਰਕੇ ਇਹਨਾਂ ਜਿੰਦੇ ਕੁੰਡੇ ਦਾ ਕਬੂਤਰਾਂ ਦਾ, ਆਪਦਾ ਲੰਘ ਚੱਲੀਏ। ਤੇ ਹੁਣ ਕਾਲ ਅੱਖੀ, ਕਾਲ ਅੱਖੀ ਰਹਿ ਗਈ ਯਾਰ। ਤੇ ਬਸ ਬਾਈ, ਬਾਕੀ ਊਂ ਜੇ ਵੀਡੀਓ ਵਧੀਆ ਲੱਗਦੀ ਤਾਂ ਯਾਰ ਲਾਈਕ ਕਰੋ ਹਨਾ, ਕਮੈਂਟ ਕਰੋ ਸੋਹਣਾ ਜਿਹਾ, ਤੇ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ ਬਾਈ। ਬਾਕੀ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ।